ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੀਰ ਵਾਲੀ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਵੈਸੇ ਇਹ ਫਰੀਦਕੋਟ ਵਾਲੀ ਸਾਈਡ ਤੇ ਪਿੰਡ ਹੈ, ਇਹਦੇ ਨੇੜੇ ਡੋਕ, ਸੁੱਖਣ ਵਾਲਾ ਇਹ ਪਿੰਡ ਰਹਿ ਜਾਂਦੇ, ਸਾਦਕ ਵੀ ਇੱਥੋਂ ਨੇੜੇ ਹੈ। ਇਸ ਸਾਈਡ ਦੇ ਉੱਤੇ ਜਿਹੜੇ ਹੋਰ ਮਸ਼ਹੂਰ ਪਿੰਡਾਂ ਦੀ ਜੇ ਗੱਲ ਕਰੀਏ ਤਾਂ ਸੱਕਾਂ ਵਾਲੀ ਪਿੰਡ ਵੀ ਇੱਧਰ ਅੱਗੇ ਜਿਹੜਾ ਉਹ ਨੇੜੇ ਹੀ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ, ਬਾਈ ਹੋਰੀ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਆ ਤੇ ਇਹਨਾਂ ਦਾ ਲਾਰਜ ਫਾਰਮ ਹੈ। ਕਿਸੇ ਟਾਈਮ ਸਮਾਲ ਸਕੇਲ ਤੇ ਪਿੰਡ ਦੇ ਵਿੱਚ ਹੀ ਗਾਵਾਂ ਦਾ ਫਾਰਮ ਸ਼ੁਰੂ ਕੀਤਾ, ਪਰ ਉਹਨਾਂ ਨੂੰ ਵੱਡੇ ਰੂਪ ਦੇ ਵਿੱਚ ਵਧਾਉਣ ਵਾਸਤੇ ਖੇਤਾਂ ਦੇ ਵਿੱਚ ਬਾਈ ਹੋਰੀ ਲੈ ਗਏ, ਉੱਥੋਂ ਸ਼ਿਫਟ ਕਰਤਾ। ਜਦੋਂ ਗਾਵਾਂ ਦਾ ਫਾਰਮ ਬਾਹਰ ਬਣਾਇਆ ਤਾਂ ਉਦੋਂ ਇਸ ਘਰ 'ਚ 10 ਮੱਝਾਂ ਵੀ ਸੀਗੀਆਂ, ਲਗਭਗ 8-10 ਪਸ਼ੂ ਸੀਗੇ, ਜਿਨ੍ਹਾਂ ਦੀ ਵੀਡੀਓ ਬਣਾਈ ਤੇ ਹੌਲੀ ਹੌਲੀ ਉਹ ਵੇਚੇ ਆ, ਕਿਉਂਕਿ ਮੱਝਾਂ ਜਿਹੜੀਆਂ ਉਹ ਇੱਥੇ ਫਿਰ ਘਰੇ ਰੱਖਣੀਆਂ ਪੈਂਦੀਆਂ ਸੀ। ਇਹ ਜਗ੍ਹਾ ਸਾਰੀ ਮੱਝਾਂ ਨਾਲ ਭਰੀ ਵੀ ਸੀਗੀ ਇੱਥੇ, ਪਰ ਗਾਵਾਂ ਦਾ ਫਾਰਮ ਹੋਣ ਕਰਕੇ ਤੇ ਫਿਰ ਸਾਰਾ ਦਿਨ ਜਿਹੜਾ ਉਹ ਫਾਰਮ 'ਚ ਹੀ ਲੰਘ ਜਾਂਦਾ। ਬਾਈ ਹੋਰੀ ਕਹਿੰਦੇ ਵੀ ਫਿਰ ਮੱਝਾਂ ਦੀ ਸੰਭਾਲ ਨਹੀਂ ਉਵੇਂ ਹੁੰਦੀ। ਨਗ ਇਸ ਟਾਈਮ ਘਰ 'ਚ ਤਿੰਨ ਹੀ ਐ, ਮੱਝ ਦੇ 20 ਦਿਨ ਬਾਕੀ ਐ, ਤਿਆਰ ਹੋਈ ਦਿਖਾਵਾਂਗੇ ਕਰਮਾਂ ਵਾਲੀ ਤੁਹਾਨੂੰ। ਇੱਕ ਝੋਟੀ ਹੋਰ ਬਾਈ ਕੋਲ ਰਹਿ ਜਾਣੀ ਹੈ ਤੇ ਇੱਕ ਅੱਜ ਜਿਹੜੀ ਵੀਡੀਓ ਬਣਾ ਰਹੇ ਆ ਤੁਹਾਨੂੰ ਇੱਕ ਛੋਟੀ ਉਮਰ ਦੀ ਝੋਟੀ ਦਿਖਾਉਣੀ ਹੈ। ਗਾਵਾਂ ਦਾ ਫਾਰਮ ਹੈ ਦੋਸਤੋ, ਸਾਈਲੇਜ ਪੈਂਦਾ, ਬਾਕੀ ਪਸ਼ੂਆਂ ਦੇ ਵਾਲੇ ਪਾਸੇ ਰੁਚੀ ਬਹੁਤ ਹੈ ਇਹਨਾਂ ਵੀਰਾਂ ਦੀ, ਤਾਂ ਸਾਂਭ ਸੰਭਾਲ ਵੀ ਟੌਪ ਦੀ ਹੈ। ਸਾਹਮਣੇ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਹੈ, ਸੂਣ ਦੇ ਨੇੜ ਹੈ, ਤਿਆਰ ਬੜੀ ਚੰਗੀ ਹੋਈ ਹੈ, ਸੰਭਾਲ ਫੁੱਲ ਕੀਤੀ ਹੈ ਤੇ ਛੋਟੀ ਉਮਰ ਹੈ। ਆਓ ਡਿਟੇਲ ਪੁੱਛੀਏ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਚੰਗੀ ਲੱਗੂਗੀ ਝੋਟੀ ਉਹ ਵੀਰ ਆ ਕੇ ਖਰੀਦ ਸਕਦਾ। ਬੇਨਤੀ ਹੈ ਵੀ ਰੇਟ ਅਸੀਂ ਵੀਡੀਓ ਦੇ ਵਿੱਚ ਹੀ ਰੱਖ ਦਿਆਂਗੇ, ਕਮੈਂਟ ਇਦਾਂ ਦੇ ਨਾ ਕਰਿਓ, ਕਿਉਂਕਿ ਹਰੇਕ ਵੀਰ ਨੇ ਮਿਹਨਤ ਕੀਤੀ ਹੁੰਦੀ ਆ ਤਾਂ ਉਹਦਾ ਦਿਲ ਕਰਦਾ ਵੀ 2 ਰੁਪਏ ਪਸ਼ੂ ਦੇ ਚੰਗੇ ਵੱਟੇ ਜਾਣ, ਤੇ ਸਾਂਭ ਸੰਭਾਲ ਵੀ ਜ਼ਰੂਰ ਦੇਖਿਓ ਵੀ ਪਸ਼ੂ ਕਿੰਨਾ ਕੁ ਖਾ ਕੇ ਤਿਆਰ ਹੁੰਦਾ। ਸੋ ਆਪਾਂ ਰੇਟ ਵੀਡੀਓ 'ਚ ਹੀ ਕਰਵਾਵਾਂਗੇ। ਆਓ ਬਾਈ ਨਾਲ ਇਹਦੇ ਸੰਬੰਧੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ।
ਨਾਮ ਹਰਗੁਰਜੀਤ ਸਿੰਘ ਬਾਈ ਜੀ।
ਹਰਗੁਰਜੀਤ ਬਾਈ, ਅੱਜ ਆਪਾਂ ਇੱਕ ਝੋਟੀ ਵੇਚਣ ਲੱਗੇ ਹਾਂ। ਵੈਸੇ ਫਾਰਮ ਗਾਵਾਂ ਦਾ ਚੱਲੀ ਜਾਂਦਾ?
ਹਾਂਜੀ, ਬਹੁਤ।
ਕਿੰਨੇ ਕੁ ਨਗ ਹੋ ਗਏ ਬਾਈ?
85 ਕੁ ਨਗ ਆ ਵੀਰੇ ਉੱਥੇ ਸਾਰੇ।
85 ਹੋ ਗਏ।
ਹਾਂਜੀ।
ਅੱਛਾ, ਜਦੋਂ ਪਹਿਲਾਂ ਸ਼ੁਰੂਆਤ ਕੀਤੀ ਸੀ ਆਪਾਂ ਪਿੰਡ ਦੇ ਵਿੱਚ ਘਰ ਚੋਂ ਹੀ ਕੀਤੀ ਸੀ ਨਾ?
ਹਾਂਜੀ।
ਕਿੰਨੇ ਕੁ ਨਗ ਤੋਂ ਸ਼ੁਰੂਆਤ ਹੋਈ ਸੀ ਆਪਾਂ?
10-15 ਕੁ ਨਗ ਸੀਗੇ ਵੀਰੇ ਉਦੋਂ।
10-15 ਨਗ ਸੀ।
ਹਾਂਜੀ।
ਹੁਣ ਤਾਂ ਫਿਰ ਉਹਨੂੰ ਉੱਥੇ ਅੱਗੇ ਵੱਡੇ ਰੂਪ ਚ ਲਿਜਾਣ ਦਾ ਇਰਾਦਾ?
ਹਾਂਜੀ, ਹੌਲੀ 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 ਵੱਡੇ।
ਉਹਨਾਂ ਚੋਂ ਹੀ ਗਾਂਹ ਵਧਾਉਂਦੇ ਜਾਵਾਂਗੇ।
ਹਾਂਜੀ।
ਅੱਛਾ, ਮੇਲਿਆਂ ਦਾ ਸ਼ੌਂਕ, ਪਹਿਲਾਂ ਮੱਝਾਂ ਲਿਜਾਂਦੇ ਰਹੇ ਹੋ, ਹੁਣ ਫਿਰ ਗਾਵਾਂ ਵਾਲੇ ਪਾਸੇ ਹੀ ਹੈ ਧਿਆਨ?
ਹਾਂਜੀ, ਹੁਣ ਜ਼ਿਆਦਾ ਗਾਵਾਂ ਵਾਲੇ ਪਾਸੇ ਹੀ ਹੈ।
ਠੀਕ ਹੈ, ਮੱਝਾਂ ਹੁਣ ਨਹੀਂ ਲਿਜਾਂਦੇ ਮੇਲੇ 'ਚ?
ਮੱਝਾਂ ਨਹੀਂ ਲਿਜਾਂਦੇ ਗੇ, ਹਾਂਜੀ।
ਇੱਥੋਂ ਮੱਝਾਂ ਪਹਿਲਾਂ ਵੀ ਆਪਾਂ ਵੈਸੇ ਵੇਚੀਆਂ ਸੀ, ਉਦੋਂ ਦੱਸਿਆ ਸੀ ਵੀ ਸੰਭਾਲਣ ਦੀ ਵੀ ਦਿੱਕਤ ਆਉਂਦੀ ਹੈ, ਦੋ ਥਾਵਾਂ ਤੇ ਕੰਮ ਹੋ ਜਾਂਦਾ।
ਹਾਂਜੀ।
ਹੁਣ ਫਿਰ ਅਜੇ ਪੂਰਾ ਮੂਡ ਹੀ ਹੈ ਵੀ ਮੱਝਾਂ ਘਟਾ ਹੀ ਦੇਣੀਆਂ ਹੈ।
ਹਾਂਜੀ, ਉਹ ਪੂਰਾ ਹੀ ਨਹੀਂ ਆਇਆ ਜਾਂਦਾ, ਫਿਰ ਉੱਥੇ ਹੀ ਰਹਿ ਜਾਂਦੇ।
ਅੱਛਾ, ਦੋਨੇ ਪਾਸੇ ਲੋਟ ਨਹੀਂ ਆਉਂਦਾ।
ਹਾਂਜੀ।
ਠੀਕ ਹੈ, ਬਰੀਡ ਮੱਝਾਂ ਵਾਲੇ ਪਾਸਿਓਂ ਵੀ ਚੰਗੀ ਤਿਆਰ ਕਰ ਲਈ ਸੀ?
ਹਾਂਜੀ, ਬਹੁਤ ਵਧੀਆ ਤਿਆਰ ਕਰ ਲਈ।
ਠੀਕ ਹੈ। ਅੱਛਾ ਬਾਈ, ਜਿਹੜੀ ਅੱਜ ਇਹ ਝੋਟੀ ਵੇਚਣ ਲੱਗੇ ਆਪਾਂ, ਸੂਆ ਪਹਿਲਾ?
ਪਹਿਲਾ ਸੂਆ, ਦੋ ਦੰਦ ਕੱਟੀ ਆ ਬਾਈ ਜੀ।
ਕਨਫਰਮ ਦੋ ਦੰਦ ਆ ਨਾ?
ਹਾਂਜੀ।
ਦੰਦ ਦੇਖੇ ਵੇ ਆਪਣੇ ਨਾ?
ਹਾਂਜੀ, ਦੇਖੇ ਵੇ।
ਠੀਕ ਹੈ, ਕਿਹੜੇ ਬੁੱਲ ਦੀ ਹੈ ਇਹ?
ਇਹਦੀ ਮਾਂ ਤਾਂ ਸੀ ਬਾਈ PC 461 ਦੀ, ਆਪ ਇਹ ਹੀਰੇ ਬੁੱਲ ਦੀ ਹੈ ਬਾਈ।
ਇਹਦੀ ਮਾਂ PC 461 ਦੀ ਸੀ, ਆਪ ਹੀਰੇ ਦੀ ਹੋ ਗਈ।
ਹਾਂਜੀ। ਹੀਰੇ ਬੁੱਲ।
ਅੱਗੇ ਹੁਣ ਇਹਦੇ AI ਕਿਹੜੇ ਬੁੱਲ ਤੋਂ ਹੋ ਗਈ?
AI ਬਾਈ ਸੀਮਨ ਦਾ ਨਹੀਂ ਪਤਾ ਹੈਗਾ, ਹੋਈ ਮੁਰਾ ਦੇ ਬੁੱਲ ਤੋਂ ਹੀ ਆ।
ਠੀਕ ਹੈ।
ਸੀਮਨ ਨਹੀਂ ਪਤਾ ਹੈਗਾ ਆਪਾਂ ਨੂੰ ਕਿਹੜੇ ਤੋਂ, ਉਹ ਡਾਕਟਰ ਹੀ ਕਰਕੇ ਗਿਆ ਸੀ।
ਸੀਮਨ ਨਹੀਂ ਪਤਾ। ਅੱਛਾ, ਆਪ ਫਾਰਮ ਤੇ ਹੀ ਸੀ ਉਦੋਂ ਫਿਰ?
ਹਾਂਜੀ, ਉੱਥੇ ਹੀ ਸੀਗਾ ਆਪਾਂ ਦਾ।
ਠੀਕ ਹੈ। ਕਿੰਨੇ ਦਿਨ ਲਊਗੀ ਸੂਣ ਚ ਇਹ?
4-5 ਦਿਨ ਲਊਗੀ ਬਾਈ ਜੀ ਹੁਣ।
4-5 ਦਿਨ ਹਜੇ ਲੈ ਜੂ।
ਹਾਂਜੀ।
ਅੱਛਾ, ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕਿੰਨਾ ਕੁ ਰਿਹਾ?
18 ਕੁ ਕਿਲੋ ਦਿੱਤਾ ਸੀ ਬਾਈ ਉਹਨੇ ਦੂਜੇ ਸੂਏ।
18 ਕਿਲੋ ਦੂਜੇ ਸੂਏ।
ਹਾਂਜੀ।
ਆਪਣੀ ਵੀਡੀਓ ਤੇ ਵੇਚੀ ਉਹ ਜਾਂ ਪਹਿਲਾਂ ਵੇਚਤੀ ਸੀ?
ਨਹੀਂ, ਉਹ ਵੀਡੀਓ ਤੋਂ ਪਾਸੇ ਵੇਚੀ ਹੈ ਜੀ।
ਠੀਕ ਹੈ, ਵੀਡੀਓ ਤੋਂ ਬਿਨਾਂ ਵਿਕੀ ਉਹ।
ਹਾਂਜੀ, ਉਹ ਵੀਡੀਓ ਤੋਂ ਬਿਨਾਂ ਵਿਕੀ।
ਕੀ ਰੇਟ ਰੱਖਦੇ ਹੋ ਇਹ ਝੋਟੀ ਦਾ?
ਇਹਦਾ 2,30,000 ਰੁਪਈਆ ਮੁੱਲ ਆ ਬਾਈ।
2,30,000।
ਹਾਂਜੀ।
ਠੀਕ ਹੈ। ਸੋ ਦੋਸਤੋ, ਦੋ ਦੰਦ ਕਨਫਰਮ ਹੈ। ਦੰਦ ਬਾਈ ਨੇ ਅੱਜ ਹੀ ਦੇਖੇ ਆ, ਜਦੋਂ ਨਵਾਉਣ ਲੱਗਾ ਵੀਰ ਉਦੋਂ ਇਹਦੇ ਦੰਦ ਕਨਫਰਮ ਫੇਰ ਕੀਤੇ ਆ। ਬਿਲਕੁਲ ਕੁੰਡੇ ਸਿੰਗਾਂ ਦੀ ਹੈ, ਢਾਂਚਾ ਬਹੁਤ ਸੋਹਣਾ ਹੈ। ਇਹਨਾਂ ਦੀਆਂ ਮੱਝਾਂ ਮੇਲੇ 'ਚ ਅੱਧੀਆਂ ਰਹੀਆਂ, ਪਰ ਹੁਣ ਕਿਉਂਕਿ ਫਾਰਮਾਂ ਗਾਵਾਂ ਦੇ ਪਾਸੇ ਧਿਆਨ ਆ ਤਾਂ PDFA ਮੇਲੇ ਤੇ ਵੀਰ ਤੁਹਾਨੂੰ ਸ਼ਾਇਦ ਐਤਵਾਰ ਵੀ ਮਿਲਣ, ਕਿਉਂਕਿ ਹੁਣ ਗਾਵਾਂ ਮੇਲਿਆਂ 'ਚ ਲੈ ਕੇ ਜਾਂਦੇ ਆ। ਹਵਾਨਾ ਦੇਖੋ ਝੋਟੀ ਦਾ ਦੋਸਤੋ, ਹਜੇ ਦਿਨ ਲੈਂਦੀ ਆ 5-6। ਥਣ ਸੋਹਣਾ ਰੱਖਿਆ, ਦੁੱਧ ਕਿੰਨਾ ਚੋਲੋਗੇ ਤੁਹਾਡੀ ਸਮਝ ਆ। ਹੀਰੇ ਬੁੱਲ ਦੀ ਧੀ ਹੈ ਤੇ ਮਾਂ ਇਹਦੀ PC 461 ਦੀ ਸੀ। ਤੁਸੀਂ ਜਦੋਂ ਇਹ ਸਾਈਡ ਨੂੰ ਗਈ ਫਿਰ ਹਵਾਨਾ ਦੇਖੋ, ਕਿਉਂਕਿ ਤੁਰਦੀ ਵੈਸੇ ਹਵਾਨਾ ਦਿਖਾਊਗੀ। ਬੜੀ ਚੰਗੀ ਸੰਭਾਲੀ ਹੈ ਬਾਈ ਨੇ, ਬਹੁਤ ਸੋਹਣੀ ਸਿਹਤ ਸੰਭਾਲ ਹੋਈ ਹੈ। ਹਜੇ ਹਵਾਨਾ ਢਿੱਲਾ ਪਿਆ। ਹਰਗੁਰਜੀਤ ਇਧਰੋਂ ਹੱਕੀ ਮਾੜਾ ਬਾਈ। ਸੋ ਦੋਸਤੋ, ਜਦੋਂ ਦੂਜੇ ਪਾਸੇ ਨੂੰ ਇਹ ਜਾਊਗੀ ਨੋਟ ਕਰਿਓ ਹਵਾਨੇ ਨੂੰ। ਪੂਛ ਫੜ ਲਾ ਬਈ, ਆਪ ਹੀ ਹਿੱਲ ਜਾਣਾ ਇਹਨੇ। ਸੋ ਇਹ ਰੁਖ ਹੈ ਇਹਦੇ ਹਵਾਨੇ ਦਾ ਦੋਸਤੋ, ਪੂਰਾ ਤਕੜਾ ਹਵਾਨਾ ਤਿਆਰ ਕਰਦੀ ਆਉਂਦੀ ਹੈ। ਛੱਡ ਦੇ ਬਾਈ। ਬਾਕੀ ਵੱਡੀ ਮੱਝ ਹੈ, ਫੁੱਲ ਬਾਡੀ weight ਹੈ, ਉਹ ਤਾਂ ਤੁਹਾਡੇ ਸਾਹਮਣੇ ਹੀ ਹੈ। ਹਜੇ ਦੋ ਦੰਦ ਹੈ, ਹੋਰ ਵਧੂ ਫੁੱਲੂਗੀ ਕਰਮ ਵਾਲੀ ਜਦੋਂ ਇਹ ਜਵਾਨੀ ਵੱਲ ਨੂੰ ਜਾਊਗੀ। ਥਣ ਸੋਹਣੇ ਰੱਖਿਆ ਅਗਾੜੀ ਵੀ ਤੇ ਬਾਕੀ ਪਿੱਛੋਂ ਹਵਾਨਾ ਵੀ ਚੰਗਾ। ਖੋਲ ਲਾ ਬਾਈ। ਸੋ ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ, ਦੋ ਦੰਦ ਪਹਿਲਣ ਝੋਟੀ। ਮੱਝਾਂ ਵਾਲੇ ਪਾਸੇ ਧਿਆਨ ਥੋੜਾ ਜਿਹਾ ਘਟਿਆ ਤੇ ਇਹਦੇ ਕਰਕੇ AI doctor ਵੀਰ ਕਰ ਗਿਆ ਤੇ ਉਹ ਸਟਰਾ ਬਾਈ ਹੋਰਾਂ ਨੇ ਦੇਖਿਆ ਨਹੀਂ ਵੀ ਕਿਹੜਾ ਬੁੱਲ ਦਾ ਸੀਮਨ ਇਹਦੇ ਲੱਗ ਗਿਆ। ਸੋ ਉਹ ਦੱਸਿਆ ਵੀ ਨਹੀਂਗਾ ਤੁਹਾਨੂੰ, ਖੈਰ ਸਿਰਫ ਇਹ ਦੱਸਿਆ ਵੀ AI ਬਈ ਅੰਦਰ ਨੂੰ ਹੀ ਲੈ ਜਾ ਕੇ ਕਿਸੇ ਬੁੱਲ ਦੀ ਹੋਈ ਹੈ, ਇਹ ਨਹੀਂ ਪਤਾ ਵੀ ਉਹ ਜਿਹੜਾ ਉਹ ਬੁੱਲ ਕਿਹੜਾ ਹੋਊਗਾ। ਹਵਾਨਾ ਬੜਾ ਚੰਗਾ ਦਿਸਦਾ ਦੋਸਤੋ ਝੋਟੀ ਦਾ, ਇੱਥੋਂ ਦੇਖੋ ਤੁਸੀਂ। 2,30,000 ਡਿਮਾਂਡ ਹੈ। ਕਿੰਨਾ ਕੁ ਖਾ ਕੇ ਤਿਆਰ ਹੋਈ ਹੋਊ ਕਰਮ ਵਾਲੀ ਅੰਦਾਜ਼ਾ ਲਾਇਓ, ਕਿਉਂਕਿ ਐਡਾ ਬਾਡੀ weight, ਇੰਨਾ ਵਜਨ ਦੋ ਦੰਦ ਝੋਟੀ ਦਾ ਛੇਤੀ ਦੇਖਣ ਨੂੰ ਮਿਲਦਾ ਨਹੀਂਗਾ। ਲੰਬਾਈ ਲੰਬੂਈ ਗਰਦਨ ਦੀ ਵੀ ਬੜੀ ਚੰਗੀ ਹੈ। ਬਾਕੀ ਹੀਰੇ ਬੁੱਲ ਦੀ ਧੀ ਹੈ ਦੋਸਤੋ। ਹੀਰਾ ਜਿਹੜਾ ਹਰਿਆਣੇ ਦਾ ਇੱਕ ਚਰਚਿਤ ਝੋਟਾ ਸੀਗਾ। ਲੈ ਆ ਬਈ ਉਧਰ ਨੂੰ ਬਾਹਰ ਨੂੰ ਘੁਮਾ ਲਾ ਫੇਰ। ਸੋ ਬਿਲਕੁਲ ਕੁੰਡੇ ਸਿੰਗਾਂ ਦੀ ਇੱਕ ਦੋ ਦੰਦ ਝੋਟੀ ਬਾਈ ਨੇ ਵਿਕਾਊ ਕੀਤੀ ਹੈ ਤੇ ਤੁਹਾਨੂੰ ਇਹਦੀ ਵੀਡੀਓ ਜਿਹੜੀ ਮੈਂ ਦਿਖਾ ਰਿਹਾ। ਕੱਲਾ ਸਾਈਲੇਜ ਨਹੀਂ ਦੱਸੋ, ਫੀਡ ਜਿਹੜੀ, ਕਿਉਂਕਿ ਗਾਵਾਂ ਦਾ ਫਾਰਮ ਹੈ ਤਾਂ ਫੀਡ ਵਗੈਰਾ ਟਰਾਂਜੀਸ਼ਨ ਫੀਡ ਆਮ ਇਹਨਾਂ ਕੋਲ ਰਹਿੰਦੀ ਹੈ, ਉਹ ਸਾਰਾ ਰਾਸ਼ਨ ਇਹਨੇ ਖਾਧਾ ਹੈ, ਫੇਰ ਤਿਆਰ ਹੋਈ ਹੈ। ਹੋਰ ਅੱਗੇ ਲੈ ਜਾ ਬਾਈ। ਹੀਫਰ ਵਗੈਰਾ ਫੀਡਾਂ ਜਿਹੜੀਆਂ ਫਾਰਮਾਂ ਦੇ ਵਿੱਚ ਤਾਂ ਆਪਾਂ ਨੂੰ ਪਤਾ ਸਟਾਕ ਹੀ ਰੱਖਣਾ ਪੈਂਦਾ, ਤਾਂ ਇਹਦੇ ਕਰਕੇ ਹੀ ਐਡਾ ਪਸ਼ੂ ਤਿਆਰ ਹੁੰਦਾ। ਸੋ ਖੜੀ ਰਹਿਣ ਦੀ ਮਾੜਾ। ਸੋ ਹੁਣ ਹਵਾਨਾ ਦੇਖੋ ਕਰਮ ਵਾਲੀ ਦਾ, ਕੱਲੀ ਬਾਡੀ ਵੱਡੀ ਨਹੀਂ, ਹਵਾਨਾ ਵੀ ਵੱਡਾ। ਸੋ ਇਹ ਦੋ ਦੰਦ ਝੋਟੀ ਦਾ ਹਵਾਨਾ ਤੁਸੀਂ ਹੁਣ ਸਕਰੀਨ ਉੱਤੇ ਦੇਖ ਰਹੇ ਹੋ।
ਥਣ ਦਾ ਸਾਈਜ਼ ਤੁਸੀਂ ਦੇਖ ਲਓ, ਬਹੁਤ ਚੰਗਾ ਥਣ ਦਾ ਸਾਈਜ਼ ਹੈ। ਜੇ 4-5 ਦਿਨ ਲੈਂਦੀ ਹੈ, ਹੋਰ ਤਿਆਰ ਹੋਣਾ ਝੋਟੀ ਨੇ ਹਜੇ, ਕਿਉਂਕਿ ਦਿਨ ਪਏ ਆ, ਜੇ ਕੋਈ ਉੱਤੋਂ ਪੁੜਾ ਬਹੁਤਾ ਸਿੱਟਿਆ ਨਹੀਂ ਗਏ ਨੇ। ਗਰਮੀ ਦੀ ਰੁੱਤ ਆ, ਤਾ ਲੱਗ ਜੇ ਤਾਂ ਪਹਿਲਾਂ ਵੀ ਸੂ ਸਕਦਾ ਪਸ਼ੂ, ਪਰ ਅੰਦਾਜ਼ਾ ਇਹ ਲੱਗਦਾ ਵੀ 5-4 ਦਿਨ ਉਹਨੂੰ ਲੈਣੇ ਚਾਹੀਦੇ ਆ ਹਜੇ। ਬਈ ਹੌਲੀ ਹੌਲੀ ਤੋਰ ਲਾ ਹੁਣ। ਚਾਰੇ ਥਣ ਪੂਰੇ ਬਿੱਥੀ ਦੇ ਉੱਤੇ ਦਿਸਦੇ ਆ, ਇੱਕੋ ਜਿਹੀ ਬਿੱਥੀ ਦਿਸਦੀ ਹੈ, ਇੱਕੋ ਜਿਹਾ ਹੀ ਸਾਈਜ਼ ਹੈ। ਲਈ ਚੱਲ ਅੰਦਰ ਨੂੰ ਬਈ, ਤੋਰ ਦੇ, ਐ ਪੂਛ ਫੜ ਕੇ ਤੋਰ ਦੇ ਭਾਵੇਂ, ਪੈਰ ਨਾ ਮਿੱਧੇ ਤੇ। ਸੋ ਦੇਖੋ ਹਵਾਨਾ ਦੋਸਤੋ, ਛੱਡ ਦੇ ਬਈ, ਛੱਡ ਦੇ ਪੂਛ। ਸੋ ਹੁਣ ਫੇਰ ਹਵਾਨਾ ਕਲੀਅਰ ਦਿਸਦਾ। ਸੋ ਇਹ ਦੋ ਦੰਦ ਝੋਟੀ ਤੁਹਾਨੂੰ ਦਿਖਾ ਰਹੇ ਹਾਂ। ਇੱਕ ਮੱਝ ਬਾਈ ਦੱਸਦਾ ਸੀ 20 ਕੁ ਦਿਨ ਬਾਕੀ ਹੈ। ਹਰਗਤ ਜੀ, ਤੇ ਮੱਝ ਵੀ ਫਿਰ ਵੇਚ ਦਿਆਂਗੇ ਅੱਗੇ?
ਹਾਂਜੀ, ਜਦੋਂ ਤਿਆਰੀ ਜੋ ਹੋਊ ਉਦੋਂ ਵੇਚ ਦਾਂਗੇ ਜੀ।
ਅੱਛਾ, ਇਹ ਕਿੰਨਵਾਂ ਸੂਆ ਸੂੰਦੀ ਹੈ ਮੱਝ?
ਇਹ ਤੀਜਾ ਸੂਆ ਸੂੰਦੀ ਹੈ ਬਾਈ ਜੀ।
ਅੱਛਾ, ਹਜੇ 20 ਦਿਨ ਬਾਕੀ ਹੈ।
ਹਾਂਜੀ।
ਠੀਕ ਹੈ। ਇਹਦਾ ਦੁੱਧ ਦਾ ਰਿਕਾਰਡ ਕੀ ਰਿਹਾ?
ਇਹਨੇ ਬਾਈ 18 ਕਿਲੋ ਦਿੱਤਾ ਪਿਛਲੇ ਸੂਏ, ਸਮਰਾਟ ਦੀ ਧੀ ਹੈ ਬਾਈ ਜੀ ਆਪ ਹੀ।
ਸਮਰਾਟ ਦੀ ਧੀ ਆਪ ਇਹ, 18 ਕਿਲੋ ਦੁੱਧ ਪਿਛਲੇ ਸੂਏ ਚ ਹੋਇਆ।
ਹਾਂਜੀ। ਸੀਲ ਬਹੁਤ ਆ ਬਾਈ ਜੀ, ਹੁਣ ਡਰਾਈ ਕੀਤੀ ਆ ਇਹ 2 ਮਹੀਨੇ ਪਹਿਲਾਂ ਹੀ, ਕਿਲੋ ਕਿਲੋ ਤਾਂ ਹੀ, 2-2 ਕਿਲੋ ਤਾਂ ਹੀ ਵੀ ਜਿੰਨਾ ਚਿਰ ਐਂਡ ਤੇ ਜਮਾ ਦਿੰਦੀ ਰਹੀ।
ਅੱਛਾ ਅੱਛਾ, ਐਂਡ ਤੱਕ ਦੁੱਧ ਦਿੰਦੀ।
ਹਾਂ,
ਇਹ ਰਵਾ ਇੱਕੋ ਹੀ ਤੁਰਿਆ ਆਉਂਦਾ ਕਿ ਅੱਡ ਅੱਡ ਇਹ ਦੋਨੇ?
ਅੱਡੋ ਅੱਡ, ਇਹ ਦੋ ਰਵੇ ਆ ਹੋਰ ਚੋਂ, ਉਹ ਹੋਰ ਚੋਂ ਬਾਈ, ਦੋ ਸੀਗੇ।
ਉਹ ਹੋਰ ਚੋਂ। ਇੱਕ ਬਲਦੇਵ ਸਿੰਘ ਸਰਪੰਚ ਕੋਲ ਝੋਟਾ ਗਿਆ ਸੀ, ਉਸ ਰਵੇ ਚੋਂ ਗਿਆ ਸੀ?
ਉਹ ਪਰਲੇ ਚੋਂ ਬਾਈ। ਹਾਂਜੀ।
ਠੀਕ ਹੈ, ਉਸ ਰਵੇ ਚੋਂ ਸੀ।
ਹਾਂਜੀ।
ਠੀਕ ਹੈ, ਉਹਦੀ ਮਾਂ ਵੀ ਆਪਾਂ ਵੇਚਤੀ ਸੀ ਝੋਟੇ ਦੀ, ਹੈ ਨਾ?
ਹਾਂਜੀ, ਉਹ ਵੀ ਵੇਚਤੀ ਸੀ। ਹਾਂਜੀ।
ਠੀਕ ਹੈ। ਸੋ ਦੋਸਤੋ, ਉਹ ਮੱਝ ਬਾਈ ਹੋਰਾਂ ਕੋਲ ਸੀਗੀ। ਸਰਪੰਚ ਬਲਦੇਵ ਸਿੰਘ ਮਿੱਡੂ ਮਾਨ ਵਾਲਿਆਂ ਕੋਲ ਜਿਹੜਾ ਮੁਰਾ ਝੋਟਾ ਸੀ, ਉਹ ਪਰਲੀ ਮੱਝ ਵਾਲੇ ਰਵੇ ਚੋਂ ਸੀ ਤੇ ਉਹਦੀ ਮਾਂ ਬਾਈ ਹੋਰਾਂ ਨੇ ਵੇਚਤੀ ਸੀ ਤੇ ਉਹ ਝੋਟਾ ਸਰਪੰਚ ਸਾਹਿਬ ਕੋਲ ਚਲਾ ਗਿਆ, ਸਰਪੰਚ ਸਾਹਿਬ ਨੇ ਅੱਗੇ ਸੇਲ ਕਰਤਾ। ਕੁਛ ਕੁ ਸਟਰਾ ਹੈਗੇ ਆ ਉਹਨਾਂ ਕੋਲ, ਜੇ ਕੋਈ ਵੀਰ ਵਰਤਣਾ ਚਾਹੇ। ਵੈਸੇ ਅੱਜ ਦੀ ਜਿਹੜੀ ਮੇਨ ਵੀਡੀਓ ਇਸ ਝੋਟੀ ਦੀ ਹੈ। ਕਿਵੇਂ ਲੱਗੀ ਸਾਂਭ ਸੰਭਾਲ, ਕਿੱਦਾਂ ਦੀ ਲੱਗੀ ਇਹ ਝੋਟੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹਨੂੰ ਜਚੇ ਉਹ ਵੀਰ ਖਰੀਦ ਲੂਗਾ। ਦੋਸਤੋ, ਬਾਈ ਦੀ ਮਿਹਨਤ ਹੈ ਤੇ ਮੁੱਲ ਹਰੇਕ ਵੀਰ ਨੂੰ ਉਹਦੀ ਮਿਹਨਤ ਦਾ ਮਿਲਣਾ ਚਾਹੀਦਾ। ਸੋਹਣੀ ਸੰਭਾਲੀ ਹੈ, ਚੰਗੀ ਰਕਮ ਤੇ ਕਰਮ ਵਾਲੀ ਸੇਲ ਹੋਊਗੀ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।